ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਬਠਿੰਡੇ ਵਿਖੇ ਅੱਜ ਇਲੈਕਟ੍ਰੋਨਿਕ ਮੀਡੀਆ, ਪ੍ਰੈਸ ਮੀਡੀਆ ਔਰ ਸੋਸ਼ਲ ਮੀਡੀਆ ਜਿੰਨੇ ਵੀ ਸਾਡੇ ਸਾਥੀ ਆਏ ਨੇ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਅੱਜ ਅਸੀਂ ਯੁੱਧ ਨਸ਼ੇ ਵਿਰੁੱਧ ਤਹਿਤ ਜੋ ਮੁਹਿੰਮ ਪੂਰੇ ਪੰਜਾਬ ਵਿੱਚ ਚੱਲ ਰਹੀ ਆ, ਉਹਨੂੰ ਲੈ ਕੇ ਇਹ ਪ੍ਰੈਸ ਕਾਨਫਰੰਸ ਰੱਖੀ ਆ। ਜਿਵੇਂ ਕਿ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਜੋ ਕੌਮੀ ਕਨਵੀਨਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਸਾਡਾ ਨਸ਼ਾ ਸੰਯੁਕਤ ਜਿਹੜਾ ਮੋਰਚਾ ਗਾ, ਨਸ਼ਾ ਮੁਕਤੀ ਮੋਰਚਾ ਸ਼ੁਰੂ ਕੀਤਾ ਗਾ, ਉਹਦੇ ਸੰਬੰਧ ਵਿੱਚ ਮੈਨੂੰ ਮਾਲਵਾ ਵੈਸਟ ਦਾ ਕੋਆਰਡੀਨੇਟਰ ਲਾਇਆ ਜੀ। ਉਸੇ ਤਰ੍ਹਾਂ ਮੇਰੇ ਨਾਲ ਬੈਠੇ ਨੇ ਸਾਡੇ ਪ੍ਰਧਾਨ ਜਤਿੰਦਰ ਭੱਲਾ ਜੀ, ਇਹਨਾਂ ਨੂੰ ਜ਼ਿਲ੍ਹਾ ਕੋਆਰਡੀਨੇਟਰ ਲਾਇਆ ਤੇ ਨਾਲ ਹੀ ਅੱਜ ਅਸੀਂ ਤੁਹਾਡੇ ਰੂਬਰੂ ਹਲਕੇ ਦੇ ਕੋਆਰਡੀਨੇਟਰ ਕਰਾਂਗੇ। ਉਹ ਭੱਲਾ ਸਾਹਿਬ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਗੇ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਇਹ ਮੁਹਿੰਮ ਆ, ਇਹ ਹੁਣ ਮੁਹਿੰਮ ਸਾਡੀ ਇਕੱਲੇ ਅਖਬਾਰਾਂ 'ਚ ਜਾਂ ਸ਼ੋਸ਼ੇਬਾਜ਼ੀ 'ਚ ਬਣ ਕੇ ਨਹੀਂ ਰਹੂਗੀ। ਜਿਹੜਾ ਇਹ ਸੰਗਠਨ ਅਸੀਂ ਤਿਆਰ ਕੀਤਾ ਗਾ, ਇੱਕੋ ਏਜੰਡਾ ਸਰਕਾਰ ਦਾ, ਇੱਕੋ ਏਜੰਡਾ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਕਿ ਕਿਸੇ ਵੀ ਹਾਲਤ ਦੇ ਵਿੱਚ ਸਾਨੂੰ ਜਾਣਾ ਪਿਆ ਗਾ ਤਾਂ ਅਸੀਂ ਧਰਤੀ ਤੱਕ, ਗਰਾਊਂਡ ਤੱਕ, ਹਰ ਘਰ, ਹਰ ਉਸ ਮਾਂ, ਹਰ ਉਸ ਬੱਚੇ ਤੱਕ ਪਹੁੰਚ ਕਰਾਂਗੇ ਜਿਸ ਤੱਕ ਅੱਜ ਤੱਕ ਕੋਈ ਪਹੁੰਚ ਨਹੀਂ ਸਕਿਆ। ਕਿਉਂਕਿ ਪਹਿਲਾਂ ਪਾਰਟੀਆਂ ਕੰਮ ਕਰਦੀਆਂ ਨੇ ਤੇ ਉਹ ਮਹੀਨਾ 2 ਮਹੀਨੇ ਲਗਾਤਾਰ ਕੰਮ ਕਰਕੇ ਢਿੱਲਾ ਪੈ ਜਾਂਦਾ ਕੰਮ ਤੇ ਮੁੜ ਕੁੜ ਕਹਾਣੀ ਉੱਥੇ ਹੀ ਰਹਿੰਦੀ ਆ। ਪਰ ਹੁਣ ਇਹ ਨਹੀਂ ਹੋਊਗਾ। ਹੁਣ ਤੁਹਾਨੂੰ ਅਸੀਂ, ਮੈਂ ਬਤੌਰ ਕੋਆਰਡੀਨੇਟਰ ਮਾਲਵਾ, ਜ਼ਿਲ੍ਹਾ ਪ੍ਰਧਾਨ ਜੀ ਸਾਡੇ ਭੱਲਾ ਸਾਹਿਬ, ਤੁਹਾਨੂੰ ਲਗਾਤਾਰ ਮੁੱਖ ਸਰਗਰਮੀਆਂ ਦੇ ਵਿੱਚ ਇਸ ਮਤਲਬ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਉਸ ਜਗ੍ਹਾ ਤੇ ਦੇਖਣ ਨੂੰ ਮਿਲਣਗੇ ਜਿੱਥੇ ਸਾਡੀ ਜ਼ਰੂਰਤ ਆ। ਸੋ ਨਾਲ ਹੀ ਨਾਲ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਗਾ ਕਿ ਜਿਹੜਾ ਹੁਣ ਸਾਡਾ ਅਗਲਾ ਏਜੰਡਾ ਗਾ, ਉਹ ਅੱਜ ਤੋਂ VDC meeting ਪੂਰੇ ਪੰਜਾਬ 'ਚ ਸ਼ੁਰੂ ਹੋਈ ਆ। ਅੱਜ ਸਾਡੇ ਕੇਜਰੀਵਾਲ ਸਾਹਿਬ ਪੰਜਾਬ ਆਏ ਹੋਏ ਨੇ ਤੇ ਮੁੱਖ ਮੰਤਰੀ ਪੰਜਾਬ ਸਾਹਿਬ, ਉਹ ਵੀ ਅੱਜ ਉਹਨਾਂ ਨੇ ਅੰਮ੍ਰਿਤਸਰ ਤੋਂ ਸ਼ੁਰੂ ਕਰਨਾ ਸੀ, ਪਰ ਰਾਤ ਬਹੁਤ ਤੂਫਾਨ ਝੱਖੜ ਕਰਕੇ ਉਹ ਪ੍ਰੋਗਰਾਮ ਪੋਸਟਪੋਨ ਹੋ ਗਿਆ ਤੇ ਅੱਜ ਬਰਨਾਲਾ ਵਿਖੇ ਪ੍ਰੋਗਰਾਮ ਚੱਲ ਰਿਹਾ ਸੀ, ਫਿਰੋਜ਼ਪੁਰ ਹੋਇਆ, ਵੱਖ-ਵੱਖ ਜ਼ਿਲ੍ਹਿਆਂ 'ਚ ਹੋਇਆਗਾ। ਉਸੇ ਤਹਿਤ ਤੇ ਦਿਨ ਐਤਵਾਰ 4 ਤਰੀਕ ਨੂੰ ਬਠਿੰਡੇ ਵੀ ਸਾਡੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ ਆ ਰਹੇ ਨੇ। ਪੂਰੀ VDC meeting ਹੋਊਗੀ ਤੇ ਉਹਦੇ ਵਿੱਚ ਪ੍ਰਸ਼ਾਸਨ ਤੇ ਉਹ ਸਮਾਜ ਸੇਵੀ ਸੰਸਥਾਵਾਂ ਹਰ ਇੱਕ ਪਿੰਡ ਦੇ ਵਿੱਚੋਂ ਲਈਆਂ ਗਈਆਂ ਨੇ। ਹਰ ਇੱਕ ਉਹ ਇਨਸਾਨ ਜਿਹੜਾ ਪਿੰਡ ਦੇ ਵਿੱਚ ਅੱਗੇ ਵੱਧ ਕੇ ਕੰਮ ਕਰਦਾ, ਸਮਾਜ ਲਈ ਕੰਮ ਕਰਦਾ ਗਾ, ਚਾਹੇ ਉਹ ਸਿਆਸੀ ਜੁੜਿਆ, ਚਾਹੇ ਉਹ ਸਿਆਸੀ ਨਹੀਂ, ਉਹਨੂੰ ਸਾਰਿਆਂ ਨੂੰ ਸੱਦਾ ਪੱਤਰ ਆ ਸਰਕਾਰ ਵੱਲੋਂ, ਤਾਂ ਕਿ ਅਸੀਂ ਉਹਨਾਂ ਦੇ ਸਹਾਰੇ ਪਿੰਡ-ਪਿੰਡ, ਘਰ-ਘਰ, ਹਰ ਉਸ ਕੋਰਟ ਕਚਹਿਰੀ ਪਹੁੰਚ ਸਕੀਏ ਜਿੱਥੇ ਸਾਡੀ ਜ਼ਰੂਰਤ ਆ। ਹੁਣ ਮੈਂ ਬੇਨਤੀ ਕਰੂੰ ਸਾਡੇ ਭੱਲਾ ਸਾਹਿਬ ਨੂੰ ਕਿ ਉਹ ਜਿਹੜੇ ਸਾਡੇ ਕੋਆਰਡੀਨੇਟਰ ਹਲਕੇ ਦੇ ਲਾਏ ਨੇ ਉਹਨਾਂ ਬਾਰੇ ਤੇ ਆਪਣੇ ਵਿਚਾਰ।
ਸਾਡੇ ਬਠਿੰਡੇ ਜ਼ਿਲ੍ਹੇ ਦਾ ਸਮੁੱਚਾ ਮੀਡੀਆ, ਮੇਰੇ ਸਾਰੇ ਸਤਿਕਾਰਯੋਗ ਭਰਾ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਮਾਲਵਾ ਵੈਸਟ ਜ਼ੋਨ ਦੇ ਇੰਚਾਰਜ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਮਿਹਨਤੀ ਜੁਝਾਰੂ ਜਿਹੜੇ ਆਗੂ ਆ ਜਸਵਿੰਦਰਦੀਪ ਚਹਿਲ ਸਾਹਿਬ, ਇਹ ਆਏ ਨੇ। ਸੋ ਮੈਂ ਇਹਨਾਂ ਦਾ ਇੱਥੇ ਆਉਣ ਤੇ ਆਪਣੇ ਵੱਲੋਂ ਸਵਾਗਤ ਕਰਦਾ। ਔਰ ਜਿਵੇਂ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਬਹੁਤ ਜ਼ਿਆਦਾ ਗੰਭੀਰ ਹੈ। ਇਕੱਲੇ ਅਖਬਾਰੀ ਬਿਆਨ ਨਹੀਂ, ਇਕੱਲੀਆਂ ਗੱਲਾਂ ਨਹੀਂ, ਗਰਾਊਂਡ ਲੈਵਲ ਤੇ ਜਾ ਕੇ ਇਸ ਮੁਹਿੰਮ ਨੇ ਯੁੱਧ ਲੜਨਾ ਨਸ਼ਿਆਂ ਵਿਰੁੱਧ। ਸੋ ਪੂਰੀ ਟੀਮ ਦਾ ਜਿਹੜਾ ਗਠਨ ਹੈ ਉਹ ਲਗਭਗ 80% ਹੋ ਗਿਆ, ਥੋੜ੍ਹਾ ਬਾਕੀ ਹੈ। ਜਿਵੇਂ ਸਾਡੀ ਸਟੇਟ ਦੀ ਬਾਡੀ ਸਾਰੀ ਅਨਾਉਂਸ ਹੋ ਚੁੱਕੀ ਹੈ, ਬਣ ਚੁੱਕੀ ਹੈ। ਸਾਡੇ ਜ਼ੋਨਾਂ ਦੇ ਇੰਚਾਰਜ ਅਪੁਆਇੰਟ ਹੋ ਚੁੱਕੇ ਨੇ, ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ ਜਿਵੇਂ ਮੈਂ ਲੱਗਿਆ ਬਠਿੰਡੇ ਦਾ ਲੱਗ ਚੁੱਕੇ ਨੇ। ਉਸ ਤੋਂ ਬਾਅਦ ਸਾਡੇ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਹਲਕਾ ਕੋਆਰਡੀਨੇਟਰ, ਜਿਵੇਂ ਜੇ ਜ਼ਿਲ੍ਹਾ ਬਠਿੰਡਾ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਸਾਡਾ ਮਿਹਨਤੀ ਆਗੂ ਆ ਰਾਜਵਿੰਦਰ ਸਿੰਘ ਰਾਮਪੁਰਾ ਫੂਲ ਤੋਂ ਬੈਠੇ ਨੇ, ਇੱਧਰ ਬੈਠੇ ਨੇ। ਸੋ ਮੇਰੇ ਨਾਲ ਬਲਕਾਰ ਸਿੰਘ ਜੀ ਭੋਖੜਾ, ਜਿਹੜੇ ਕਿ ਪਾਰਟੀ ਦੇ ਬਹੁਤ ਮਿਹਨਤੀ ਜੁਝਾਰੂ ਆਗੂ ਔਰ ਚੇਅਰਮੈਨ ਨੇ ਮਾਰਕੀਟ ਕਮੇਟੀ ਗੋਨਿਆਣਾ ਦੇ, ਇਹ ਸਾਡੇ ਭੁੱਚੋ ਹਲਕੇ ਦੇ ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ। ਨਾਲ ਹੀ ਗੁਰਸੇਵਕ ਸਿੰਘ ਬਾਂਡੀ, ਜਿਹੜੇ ਕਿ ਸਰਪੰਚ ਨੇ ਬਾਂਡੀ ਪਿੰਡ ਦੇ, ਇਹਨਾਂ ਨੂੰ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ ਜਿਹੜਾ ਕੋਆਰਡੀਨੇਟਰ ਲਾਇਆ ਗਿਆ। ਮਹਿੰਦਰ ਸਿੰਘ ਜੀ ਫੁੱਲੋ ਮੁੱਠੀ, ਬੜੇ ਪੁਰਾਣੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਨੂੰ ਬਠਿੰਡਾ ਸ਼ਹਿਰੀ ਦਾ ਜਿਹੜਾ ਹੈਗਾ ਅਸੀਂ ਕੋਆਰਡੀਨੇਟਰ ਲਾਇਆ ਗਿਆ। ਹਿੰਮਤ ਸਿੰਘ ਜਿਹੜੇ ਕਿ ਇੱਧਰ ਬੈਠੇ ਨੇ, ਮੌੜ ਵਿਧਾਨ ਸਭਾ ਹਲਕੇ ਤੋਂ ਮੈਂਬਰ ਪੰਚਾਇਤ ਨੇ, ਪਾਰਟੀ ਦੇ ਫਾਊਂਡਰ ਮੈਂਬਰ ਨੇ ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਇਹ ਬੜੇ ਲੰਮੇ ਸਮੇਂ ਤੋਂ ਅਸੀਂ ਅਨਾਉਂਸ ਕੀਤੇ, ਪਰ ਪਹਿਲਾਂ ਤੋਂ ਇਹਨਾਂ ਦਾ ਸਾਰਾ ਪਿੰਡ ਇਹ ਇਸ ਮੁਹਿੰਮ ਦੇ ਵਿੱਚ ਕੁੱਦਿਆ ਵਾ ਤੇ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਕੋਈ ਵੀ ਜਿਹੜਾ ਵਿਅਕਤੀ ਆ ਉਹ ਚਿੱਟੇ ਵਗੈਰਾ ਦੇ ਨਸ਼ੇ ਦਾ ਕੋਈ ਸੇਵਨ ਨਹੀਂ ਕਰਦਾ ਗਾ। ਸਾਡੇ ਹਿੰਮਤ ਸਿੰਘ ਜੀ, ਹਰਜੀਤ ਸਿੰਘ ਜੀ ਤਲਵੰਡੀ ਸਾਬੋ ਤੋਂ ਸਾਡਾ ਨੌਜਵਾਨ ਆਗੂ ਹੈ, ਇਹ ਸਾਡੇ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਦਾ ਕੋਆਰਡੀਨੇਟਰ ਲਾਇਆ। ਮੇਰੇ ਕਹਿਣ ਦਾ ਭਾਵ ਕਿ ਚੇਅਰਮੈਨਾਂ ਦਾ ਇਸ ਮੁਹਿੰਮ ਦੇ ਵਿੱਚ ਕੋਆਰਡੀਨੇਟਰ ਲੱਗਣਾ, ਇਸ ਗੱਲ ਤੋਂ ਸਾਰੀ ਗੱਲ ਸਾਫ਼ ਤੇ ਸਪਸ਼ਟ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਬਹੁਤ ਜ਼ਿਆਦਾ ਗੰਭੀਰ ਹੈ। ਇਸ ਸੰਬੰਧੀ ਮੁੱਖ ਮੰਤਰੀ ਸਾਹਿਬ ਦੀਆਂ ਮੀਟਿੰਗਾਂ, ਸਾਡੇ ਮੰਤਰੀ ਮੰਡਲ ਦੀਆਂ ਮੀਟਿੰਗਾਂ, ਸਾਰੇ ਅਫਸਰਾਂ ਨਾਲ ਮੀਟਿੰਗਾਂ ਔਰ ਮੁੱਖ ਮੰਤਰੀ ਸਾਹਿਬ ਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਉਣਾ, ਮੰਤਰੀਆਂ ਜ਼ਿਲ੍ਹਿਆਂ ਦੇ ਵਿੱਚ ਆਉਣਾ, ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਨਸ਼ਿਆਂ ਦੇ ਖਿਲਾਫ, ਖਾਸ ਕਰਕੇ ਚਿੱਟੇ ਦੇ ਖਿਲਾਫ ਕਰੋ ਜਾਂ ਮਰੋ ਵਾਲੀ ਜਿਹੜੀ ਪੋਜੀਸ਼ਨ ਤੇ ਅਸੀਂ ਲੜਾਈ ਲੜ ਰਹੇ ਹਾਂ। ਇਸ ਮੁਹਿੰਮ ਦਾ ਯੁੱਧ, ਜਿਹੜਾ ਯੁੱਧ ਹੈ, ਤੁਸੀਂ ਸਾਰੇ ਜਾਣਦੇ ਹੋ, ਯੁੱਧ ਦੇ ਵਿੱਚ ਕੋਈ ਜਿਹੜਾ ਜਦੋਂ ਯੁੱਧ ਲੜਿਆ ਜਾਂਦਾ, ਸਾਰੀ ਸ਼ਕਤੀ, ਸਾਰੀ ਐਨਰਜੀ, ਸਾਰੇ ਸਾਧਨ ਉਸ ਦੇ ਵਿੱਚ ਝੋਕ ਦਿੱਤੇ ਜਾਂਦੇ ਆ। ਔਰ ਸਾਨੂੰ ਇਸ ਗੱਲ ਦਾ ਬੇਹੱਦ ਖੁਸ਼ੀ ਤੇ ਮਾਣ ਵੀ ਮਹਿਸੂਸ ਕਰਦੇ ਆ ਕਿ ਕਈ ਵਾਰ ਸਰਕਾਰਾਂ ਮੁਹਿੰਮ ਵਿੱਢ ਦਿੰਦੀਆਂ ਤੇ ਉਹਨਾਂ ਮੁਹਿੰਮਾਂ ਨੂੰ ਲੋਕਾਂ ਦਾ ਸਾਥ ਨਹੀਂ ਮਿਲਦਾ। ਇਹ ਮੁਹਿੰਮ ਇਸ ਤਰ੍ਹਾਂ ਦੀ ਮੁਹਿੰਮ ਹੈ ਕਿ ਇਸ ਮੁਹਿੰਮ ਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਲੋਕ ਆ ਜਿਹੜੇ, ਇੱਥੋਂ ਤੱਕ ਕਿ ਰਾਜਨੀਤਿਕ ਪਾਰਟੀਆਂ ਦੇ ਚੰਗੇ ਲੋਕ, ਉਹ ਵੀ ਇਸ ਮੁਹਿੰਮ ਦਾ ਸਮਰਥਨ ਆ ਜਿਹੜਾ ਕਰ ਰਿਹਾ, ਸਹਿਯੋਗ ਕਰ ਰਿਹਾ। ਸਮੁੱਚਾ ਮੀਡੀਆ ਸਾਡਾ ਬਹੁਤ ਸਹਿਯੋਗ ਕਰ ਰਿਹਾ, ਸਾਰੇ ਆਫੀਸਰ ਸਾਹਿਬਾਨ ਬਹੁਤ ਸਹਿਯੋਗ ਕਰ ਰਹੇ ਆ। ਪੁਲਿਸ ਨੇ ਵੀ ਇਸ ਮੁਹਿੰਮ ਨੂੰ ਇੱਕ ਚੈਲੰਜ ਦੇ ਵਿੱਚ ਵਜੋਂ ਲਿਆ। ਡੀਜੀਪੀ ਸਾਹਿਬ ਨੇ 31 ਮਈ ਦੀ ਜੇ ਡੈਡਲਾਈਨ ਦਿੱਤੀ ਹੈ, ਇਹਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਸਾਰੀ ਸਾਡੀ ਸਰਕਾਰ, ਸਾਰਾ ਸਾਡਾ ਪ੍ਰਸ਼ਾਸਨ ਇਸ ਮੁਹਿੰਮ ਦੇ ਪ੍ਰਤੀ ਗੰਭੀਰ ਹੈ। ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇਸ ਮੁਹਿੰਮ ਦਾ ਤੁਸੀਂ ਬਹੁਤ ਸਾਥ ਦੇ ਰਹੇ ਹੋ। ਮੈਂ ਬੇਨਤੀ ਕਰੂੰਗਾ ਹੋਰ ਸਾਥ ਦਿਓ, ਕਿਉਂਕਿ ਇਹ ਲੜਾਈ ਘਰ ਘਰ ਦੀ ਲੜਾਈ ਹੈ, ਇਹ ਲੜਾਈ ਆਪਣੀ ਸਾਰਾ ਸਾਂਝੇ ਦੀ ਲੜਾਈ ਹੈ, ਇਹ ਲੜਾਈ ਪੰਜਾਬ ਦੀ ਹੋਂਦ ਦੀ ਲੜਾਈ ਹੈ, ਪੰਜਾਬ ਨੂੰ ਬਚਾਉਣ ਦੀ ਲੜਾਈ ਹੈ। ਸੋ ਪੁਲਿਸ ਵੀ ਲੱਗੀ ਵੀ ਆ, ਪ੍ਰਸ਼ਾਸਨ ਵੀ ਲੱਗਿਆ ਹੋਇਆ, ਮਾਨ ਸਾਹਿਬ ਵੀ ਲੱਗੇ ਹੋਏ, ਅਸੀਂ ਵੀ ਲੱਗੇ ਹੋਏ ਆ, ਸਾਰੇ ਜਾਣੇ, ਕਿਉਂਕਿ ਪੰਜਾਬੀ ਦਾ ਜਿਹੜਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਪੰਜਾਬੀ ਉਹ ਅਣਖੀ ਯੋਧੇ ਨੇ ਜਿਹੜੇ ਪਾਸੇ ਪੈ ਜਾਣ, ਇਹ ਵੱਡੇ ਵੱਡੇ ਜਿਹੜੇ ਹੈਗੇ ਆ ਤਖਤੇ ਉਖਾੜ ਕੇ ਸੱਟ ਦਿੰਦੇ ਆ। ਜਿਸ ਮੁਹਿੰਮ ਦੇ ਵਿੱਚ ਪੰਜਾਬੀ ਅੱਜ ਉਹ ਮੁਹਿੰਮ ਹਮੇਸ਼ਾ ਜਿੱਤਦੀ ਹੈ। ਸੋ ਸਾਨੂੰ ਪੂਰਨ ਆਸ ਤੇ ਉਮੀਦ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਜਿੱਤੇਗਾ, ਪੰਜਾਬ ਦੀ ਜਵਾਨੀ ਜਿੱਤੇਗੀ। ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਉਦੇਸ਼ ਹੈ, ਉਹ ਟੀਚਾ, ਉਹ ਪੂਰਾ ਹੋਊਗਾ ਤੇ ਅਸੀਂ ਸਾਡਾ ਜੋ ਉਹਨਾਂ ਦਾ ਸੁਪਨਾ ਸਜਾਇਆ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਤੇ ਇੱਕ ਸਮਾਂ ਆਊਗਾ, ਅਸੀਂ ਮਾਣ ਮਹਿਸੂਸ ਕਰਾਂਗੇ ਕਿ ਸਰਦਾਰ ਭਗਵੰਤ ਸਿੰਘ ਮਾਨ ਸੂਬੇ ਦੇ ਇਸ ਸਮੇਂ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਨੇ ਚਿੱਟੇ ਦੀ ਜਿਹੜੀ ਬਿਮਾਰੀ ਹੈ, ਜਿਹੜੀ ਨਸ਼ਿਆਂ ਦੀ ਬਿਮਾਰੀ ਹੈ, ਉਸ ਨੂੰ ਜੜ੍ਹੋਂ ਪੁੱਟਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਮੈਂ ਚਹਿਲ ਸਾਹਿਬ ਦਾ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਇਹਨਾਂ ਦਾ ਸਾਰੇ ਸਾਡੇ ਕੋਆਰਡੀਨੇਟਰ ਸਾਹਿਬਾਨਾਂ ਵੱਲੋਂ ਧੰਨਵਾਦ ਕਰਦਾ, ਸਵਾਗਤ ਕਰਦਾ ਤੇ ਨਾਲ ਹੀ ਸਾਰੇ ਜਿਹੜੇ ਸਾਡੇ ਸੀ ਹਲਕਿਆਂ ਦੇ ਕੋਆਰਡੀਨੇਟਰ ਅਪੁਆਇੰਟ ਕੀਤੇ ਨੇ, ਬੜੇ ਸੋਚ ਕੇ, ਸਮਝ ਕੇ, ਵਿਚਾਰ ਕੇ, ਲੰਮੀ ਇਹਨਾਂ ਦੇ ਨਾਲ ਵਿਚਾਰ ਚਰਚਾ ਕਰਕੇ ਵੀ ਤੁਸੀਂ ਭਾਈ ਕੰਮ ਕਰ ਸਕਦੇ ਹੋ। ਇਹ ਮੁਹਿੰਮ ਬਹੁਤ ਸਖਤ ਹੈ, ਇਸ ਮੁਹਿੰਮ ਦੇ ਵਿੱਚ ਬਹੁਤ ਸਾਨੂੰ ਕੰਮ ਕਰਨਾ ਪੈਣਾ। ਸਾਰੇ ਸਾਡੇ ਇਹਨਾਂ ਕੋਆਰਡੀਨੇਟਰ ਸਾਹਿਬਾਨਾਂ ਨੇ ਸਾਨੂੰ ਪੂਰਨ ਜਿਹੜਾ ਹੈਗਾ ਇਸ ਗੱਲ ਦਾ ਭਰੋਸਾ ਦਵਾਇਆ ਕਿ ਅਸੀਂ ਸਾਰੇ ਕੰਮ ਛੱਡ ਕੇ, ਸਾਰੇ ਕੰਮਾਂ ਨੂੰ ਤਿਆਗ ਕੇ ਅਸੀਂ ਇਸ ਮੁਹਿੰਮ ਦੇ ਵਿੱਚ ਤਨੋਂ ਮਨੋਂ ਧਨੋਂ 24 ਘੰਟੇ ਹਾਜ਼ਰ ਹੋਵਾਂਗੇ। ਸੋ ਸਾਨੂੰ ਇਸ ਗੱਲ ਦਾ ਫਖਰ ਤੇ ਮਾਣ ਹੈ ਕਿ ਸਾਡੀ ਜਿਹੜੀ ਟੀਮ ਬਣੀ ਹੈ, ਬਹੁਤ ਸੋਹਣੀ ਟੀਮ ਹੈ। ਸਾਰੇ ਕੋਆਰਡੀਨੇਟਰ ਸਾਹਿਬਾਨਾਂ ਤੇ ਸਾਨੂੰ ਬਹੁਤ ਮਾਣ ਹੈ। ਔਰ ਜਸਵਿੰਦਰ ਚਹਿਲ ਸਾਹਿਬ, ਇਹਨਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ, ਬਹੁਤ ਹਿੰਮਤੀ ਨੇ, ਬਹੁਤ ਮਿਹਨਤੀ ਨੇ। ਔਰ ਜਿਸ ਵੀ ਇਹਨਾਂ ਦਾ ਜਦੋਂ ਇਹਨਾਂ ਨੇ ਉੱਥੇ ਆਪਦੇ ਹਲਕੇ ਵੀ ਲੜਾਈ ਲੜੀ ਤਾਂ ਉੱਥੋਂ ਦੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਮਤਲਬ ਜ਼ਮੀਨ ਦੇ ਨਾਲ ਜੁੜਿਆ ਵਾ ਸਾਡਾ ਇਹ ਨੌਜਵਾਨ ਆਗੂ ਹੈ। ਸੋ ਅਸੀਂ ਸਾਰੇ ਜਾਣੇ ਇੱਕ ਦੂਜੇ ਨਾਲ ਹੱਥ ਮਿਲਾ ਕੇ, ਇੱਕ ਦੂਜੇ ਨਾਲ ਸੋਚ ਮਿਲਾ ਕੇ, ਤਕੜੇ ਹੋ ਕੇ ਅੱਗੇ ਵਧਣ ਦੇ ਪੂਰੀ ਅਸੀਂ ਯੋਜਨਾਬੰਦੀ ਕਰਾਂਗੇ। ਤੇ ਮੈਂ ਪੂਰਨ ਭਰੋਸੇ ਦੇ ਨਾਲ ਤੁਹਾਨੂੰ ਕਹਿ ਸਕਦਾ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਖਾਸ ਕਰਕੇ ਸਾਡੀ ਡਿਊਟੀ ਹੈ, ਇੱਥੇ ਤੁਹਾਨੂੰ ਰਿਜ਼ਲਟ ਦੇਵਾਂਗੇ, ਤੁਹਾਨੂੰ ਦੱਸਾਂਗੇ ਵੀ ਇਸ ਮੁਹਿੰਮ ਦੇ ਤਹਿਤ ਆਹ ਆਹ ਸਾਡੀਆਂ ਪ੍ਰਾਪਤੀਆਂ। ਕੋਠਾ ਗੁਰੂ ਮੇਰਾ ਪਿੰਡ ਹੈ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੱਲ੍ਹ ਹੀ ਅੱਧਾ ਕਿਲੋ ਚਿੱਟਾ ਉੱਥੇ ਇੱਕ ਨੌਜਵਾਨ ਤੋਂ ਫੜਿਆ ਗਿਆ। ਸੋ ਆਪਦੇ ਘਰ ਤੋਂ ਮੁਹਿੰਮ ਸ਼ੁਰੂ ਕੀਤੀ ਹੈ ਔਰ ਸਾਡਾ ਕੋਈ ਵੀ ਆਗੂ, ਤੁਹਾਨੂੰ ਪ੍ਰੈਸ ਹੈ, ਪ੍ਰੈਸ ਹਰੇਕ ਗੱਲ ਜਾਣਦੀ ਹੈ, ਸਾਡਾ ਕੋਈ ਆਗੂ ਚਿੱਟੇ ਵਾਲੇ ਦੇ ਮਗਰ ਨਹੀਂ ਜਾਊਗਾ, ਸਾਡਾ ਕੋਈ ਆਗੂ ਕਿਸੇ ਦੇ ਹੱਕ ਦੇ ਵਿੱਚ ਉਸ ਦੇ ਫੋਨ ਨਹੀਂ ਕਰੂਗਾ। ਚਿੱਟੇ ਵਾਲਿਆਂ ਵਾਸਤੇ, ਨਸ਼ੇ ਦੇ ਤਸਕਰਾਂ ਵਾਸਤੇ ਸਾਡੇ ਦਰਵਾਜ਼ੇ ਬਿਲਕੁਲ ਬੰਦ ਹੈ। ਸਾਨੂੰ ਉਹਨਾਂ ਦੀ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਨਹੀਂ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਮੈਂ ਪਿੰਡਾਂ ਦੇ ਵਿੱਚ ਮੇਰਾ ਬਹੁਤ ਆਉਣਾ ਜਾਣਾ। ਚਹਿਲ ਸਾਹਿਬ, ਤੁਸੀਂ ਸੋਚ ਕੇ ਦੇਖੋ ਕਿ ਅੱਗੇ ਰਵਾਇਤੀ ਪਾਰਟੀਆਂ ਦੇ ਚੋਣ ਮੁਹਿੰਮਾਂ ਚਿੱਟੇ ਵਾਲਿਆਂ ਦੇ ਘਰਾਂ ਤੋਂ ਚੱਲਦੀਆਂ ਹੁੰਦੀਆਂ ਸੀ। ਹੁਣ ਪਤਾ ਲੱਗਦਾ ਵੀ ਕਿੱਥੇ ਕਿੱਥੇ ਤਾਰਾਂ ਇਹਨਾਂ ਜੁੜੀਆਂ ਹੋਈਆਂ ਸੀ। ਹੁਣ ਪਤਾ ਲੱਗਦਾ ਵੀ ਕਿਹੜੇ ਕਿਹੜੇ ਅਨਸਰ ਨੇ ਜਿਨ੍ਹਾਂ ਦੇ ਪਿੱਛੇ ਸਿਆਸੀ ਪੁਸ਼ਤ ਪਨਾਹੀ ਹੁੰਦੀ ਸੀ, ਸਿਆਸੀ ਰਵਾਇਤੀ ਪਾਰਟੀ ਦੇ ਲੀਡਰ ਉਹਨਾਂ ਨੂੰ ਸ਼ਹਿ ਦਿੰਦੇ ਸੀ, ਕਿਉਂਕਿ ਉਹਨਾਂ ਨੂੰ ਉਹ ਵਰਤਦੇ ਸੀ। ਸੋ ਸਾਡੇ ਵਾਸਤੇ ਉਹਨਾਂ ਦੇ ਦਰਵਾਜ਼ੇ ਬੰਦ ਹੈ, ਉਹਨਾਂ ਵਾਸਤੇ ਕਿਸੇ ਤਰ੍ਹਾਂ ਦੇ ਅਸੀਂ ਸਾਥ ਨਹੀਂ ਦੇਵਾਂਗੇ। ਅਸੀਂ ਡਟ ਕੇ ਉਹਨਾਂ ਦੇ ਖਿਲਾਫ ਚੱਲਾਂਗੇ, ਡਟ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਆ ਉਹ ਕਰਾਵਾਂਗੇ।
ਅੱਜ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰ ਕਮੇਟੀ ਢਾਈ, ਲੋਕਾਂ ਵੱਲੋਂ ਤੇ ਲੱਡੂ ਵੰਡੇ ਗਏ, ਫੁੱਲ ਸੁੱਟੇ ਗਏ ਤੇ ਪੰਜਾਬ ਪੁਲਿਸ ਨੇ ਨਾਅਰੇ ਵੀ ਲਾਏ।
ਉਹ ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ ਕਿ ਜਦੋਂ ਸਰਕਾਰ ਨੂੰ ਲੋਕਾਂ ਦੇ ਕੀਤੇ ਕੰਮ ਨੂੰ ਐਕਸੈਪਟ ਕਰ ਰਹੀ ਆ, ਕਹਿਣ ਤੋਂ ਭਾਵ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ, ਹਰ ਵਰਗ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ। ਇਹ ਕੋਈ ਨਹੀਂ ਚਾਹੁੰਦਾ ਕਿ ਨਸ਼ਾ ਨਾ ਖਤਮ ਹੋਵੇ। ਹਰ ਵਰਗ, ਹਰ ਇਨਸਾਨ, ਹਰ ਮਾਂ, ਹਰ ਬਾਪ ਚਾਹੁੰਦਾ ਕਿ ਇਸ ਧਰਤੀ 'ਤੇ ਜਿਹੜਾ ਨਸ਼ਾ ਹੈਗਾ, ਇਹ ਕੋਹੜ ਆ ਜਿਹੜਾ ਪੂਰੀ ਦੁਨੀਆ 'ਚ ਆਤੰਕ ਫੈਲਾਇਆ ਹੋਇਆ ਨਸ਼ੇ ਦੇ ਨਾਮ ਤੇ, ਕਿ ਪੰਜਾਬ ਦੀ ਧਰਤੀ ਤੋਂ ਖਤਮ ਹੋਵੇ। ਤੇ ਅੱਜ ਸਰਕਾਰ ਇੰਨੇ ਵੱਡੇ ਐਫਰਟਸ ਕਰ ਰਹੀ ਹੈ, 31 ਮਈ ਡੈਡਲਾਈਨ ਆ, ਜਿਵੇਂ ਕਿ ਉਹਨੂੰ ਵੇਖਦੇ ਹੋਏ ਦਿਨੋਂ ਦਿਨ ਸਖਤਾਈ ਵੱਧ ਰਹੀ ਆ, ਹਰ ਆਫੀਸਰ ਜ਼ਿੰਮੇਵਾਰ ਆ ਜਿੱਥੋਂ ਮਿਲ ਰਿਹਾ ਹੈਗਾ। ਤੇ ਅੱਜ ਜਿਹੜੀ ਘਰ ਢਾਉਣ ਦੀ ਗੱਲ ਆ ਤੇ ਵਿਰੋਧੀਆਂ ਨੇ ਨੈਗੇਟਿਵਿਟੀ ਵੱਲ ਵੀ ਲੈ ਕੇ ਗਏ ਸੀ, ਪਰ ਲੋਕ ਤੁਸੀਂ ਦੱਸ ਰਹੇ ਹੋ ਅੱਜ ਕਿ ਭੰਗੜਾ ਪਾ ਰਹੇ ਨੇ, ਲੱਡੂ ਵੰਡ ਰਹੇ ਨੇ, it means ਲੋਕ ਅਵੇਅਰਨੈਸ ਵੱਲ ਤੁਰ ਪਏ। ਤੇ ਜਿਹੜੀ ਸਾਡੀ ਲੜਾਈ ਆ, ਸਾਡੀ ਲੜਾਈ ਅਵੇਅਰਨੈਸ ਦੀ ਆ, ਸਾਡੀ ਆਪਣੀ ਲੜਾਈ ਜਦੋਂ ਘਰ ਤੱਕ, ਘਰ ਘਰ ਹਰ ਗੱਲ ਅਵੇਅਰ ਹੋ ਜੂਗੀ, ਅਵੇਅਰਨੈਸ ਆ ਜੂਗੀ, ਤਾਂ ਕੁਦਰਤੀ ਗੱਲ ਆ ਤੇ ਇਹ ਜਿਹੜਾ ਕੋਹੜ ਆ ਨਿਕਲ ਜੂਗਾ।
ਸਰ, ਹੈੱਡ ਕਾਂਸਟੇਬਲ ਜਿਹੜੀ
ਉਹਨਾਂ ਵੱਲੋਂ ਫਿਰ ਇਹ ਵੀ ਕਿਹਾ ਗਿਆ ਨਾਲ ਹੀ ਕਿ ਇਹ ਜਿਹੜੀ ਕਾਰਵਾਈ ਆ ਬਹੁਤ ਦੇਰ ਨਾਲ ਹੋਈ ਆ, ਜੇ ਪਹਿਲਾਂ ਹੁੰਦੀ ਤਾਂ ਕਈ ਜਾਨਾਂ ਬਚ ਸਕਦੀਆਂ ਸੀ। ਇਸ ਦੇ ਨਾਲ ਇਹ ਵੀ ਗੱਲ।
ਦੇਖੋ ਜੀ, ਹਰ ਚੀਜ਼ ਨੂੰ ਸਮਾਂ ਲੱਗਦਾ ਗਾ। ਬਿਲਕੁਲ ਜਿਹੜੀ ਆਪਾਂ ਕਹਿ ਦਿੰਦੇ ਆ ਐਡਾ ਵੱਡਾ ਯੁੱਧ ਆ, ਯੁੱਧ ਦੇ ਵਿੱਚ ਦੇਖੋ ਬਹੁਤ ਮੁਸ਼ਕਲਾਂ, ਜਦੋਂ ਆਪਾਂ ਲੜਦੇ ਆ ਮੁਸ਼ਕਲਾਂ ਆਉਂਦੀਆਂ ਨੇ। ਹੁਣ ਸਰਕਾਰ ਨੇ ਮਨ ਬਣਾ ਲਿਆ, ਮੈਂ ਕਹਿਣਾ ਵੀ ਇਹ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਪਹਿਲੀ ਸਰਕਾਰ ਆ ਤੇ ਪਹਿਲੀ ਇਹ ਪਾਰਟੀ ਆ ਜਿਹੜੀ ਕਹਿ ਰਹੀ ਹੈ ਕਿ ਅਸੀਂ ਆਪਣੀ ਜਿਹੜੀ ਕੋਰ ਕਮੇਟੀ ਆ, ਸਾਡੀ ਪੂਰਾ ਸੰਗਠਨ ਆ, ਪੂਰਾ ਮਿਹਨਤੀ, ਉਹ ਇੱਕ ਨਸ਼ੇ ਵਾਲੇ ਲਈ ਕੰਮ ਕਰੂਗਾ, ਨਸ਼ੇ ਲਈ ਇੱਕ ਸੰਗਠਨ ਅਲੱਗ ਤਿਆਰ ਕਰ ਲਿਆ। ਇਹ ਪਾਰਟੀ ਦੀ ਗੱਲ, ਸਰਕਾਰ ਦੀ ਗੱਲ ਕਰੀਏ, ਕਿਹੜੀ ਐਸੀ ਸਰਕਾਰ ਜਿਹਨੇ ਡੀਜੀ ਤੱਕ ਤੇ ਵੱਡੇ ਵੱਡੇ ਆਫੀਸਰ ਵੀ ਲਪੇਟ ਤੇ ਜਿਹੜੀ ਬਖਸ਼ ਨਹੀਂ ਰਹੀ ਤੇ ਡੈਡਲਾਈਨ ਦੇਤੀ ਕਿ ਯਾਰ ਜੇ 31 ਮਈ ਤੱਕ ਨਸ਼ਾ ਬਰਾਮਦ ਹੋ ਗਿਆ, ਉੱਥੋਂ ਦਾ ਆਫੀਸਰ ਸਾਹਿਬਾਨ ਜ਼ਿੰਮੇਵਾਰ ਹੋਊਗਾ। ਮੈਂ ਕਹਿੰਦਾ ਇਹ ਹੋਣਾ ਚਾਹੀਦਾ ਗਾ। ਕਿਸੇ ਨੇ ਤਾਂ ਇਸ ਨਾਮੁਰਾਦ ਬਿਮਾਰੀ ਨਾਲ ਕਹਿ ਸਕਦੇ ਆਪਾਂ ਜਿਹਨੂੰ ਕੋਈ ਹੱਥ ਪਾਉਣ ਨੂੰ ਤਿਆਰ ਨਹੀਂ। ਛੋਟੀ ਜਿਹੀ ਗੱਲ ਹੈ, ਜੇ ਕੈਂਸਰ ਚੌਥੀ ਸਟੇਜ ਤੇ ਹੋਵੇ ਤਾਂ ਡਾਕਟਰ ਤੇ ਮਰੀਜ਼ ਵੀ ਕਹਿੰਦਾ ਵੀ ਅਸੀਂ ਕੈਂਸਰ ਦਾ ਇਲਾਜ ਨਹੀਂ ਕਰਾਉਣਾ ਕਿ ਕਿਤੇ ਯਾਰ ਬਾਹਲਾ ਹੀ ਨਾ ਫੈਲ ਜੇ। ਪਰ ਅਸੀਂ ਅੱਜ ਉਸ ਨਾਲ ਯੁੱਧ ਲਾਇਆ, ਉਸ ਬਿਮਾਰੀ ਨਾਲ ਜਿਹਨੂੰ ਕੋਈ ਪਾਰਟੀ ਦੇ ਕੋਈ ਲੀਡਰ ਹੱਥ ਨਹੀਂ ਸੀ ਪਾਉਂਦਾ, ਪਰ ਅਸੀਂ ਮੱਥਾ ਲਾਇਆ। ਤੇ ਚੋਂ ਯਕੀਨਨ ਆ ਤੁਹਾਡਾ ਸਭ ਦਾ, ਜਿਹੜੇ ਅਸੀਂ ਅੱਜ ਆ ਰਹੇ ਹਾਂ, ਘਰ ਘਰ ਜਾ ਰਹੇ ਹਾਂ, ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ, ਇੱਕੋ ਹੀ ਏਜੰਡਾ ਕਿ ਤੁਸੀਂ ਸਭ ਸਾਡੀ ਗੱਲ ਨੂੰ ਸੁਣੋ। ਅੱਜ ਸਰਕਾਰ ਤੁਹਾਡੇ ਘਰ ਆ ਰਹੀ ਆ, ਅੱਜ ਪ੍ਰਸ਼ਾਸਨ, ਪਾਰਟੀ, ਹਰ ਬੰਦਾ ਤੁਹਾਡੇ ਘਰ ਚੱਲ ਕੇ ਆ ਰਿਹਾ, ਇਹ ਕਹਿ ਰਿਹਾ ਕਿ ਸਾਡਾ ਸਾਥ ਦਿਓ ਜਿੱਥੇ ਸਾਡੀ ਜ਼ਰੂਰਤ ਆ। ਦੇਖੋ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਤੁਸੀਂ ਸਮਝਦਾਰ ਹੋ, ਸੂਝਵਾਨ ਹੋ, ਤੁਸੀਂ ਪੱਤਰਕਾਰ ਭਰਾ ਹੋਗੇ, ਤੁਸੀਂ ਅਵੇਅਰਨੈਸ ਲਿਆ ਸਕਦੇ ਹੋ। ਤੁਹਾਡੇ ਜਰੀਏ ਸਾਨੂੰ ਹਰ ਬੰਦਾ ਸੁਣੂਗਾ ਤੇ ਸਰਕਾਰ ਨੂੰ ਸੁਣੂਗਾ ਹਰ ਬੰਦਾ। ਜਿਵੇਂ ਕਿ ਛੋਟੀ ਜਿਹੀ ਐਗਜ਼ਾਮਪਲ ਆ, ਤੁਹਾਡਾ ਇੱਕ ਸੋਸ਼ਲ ਮੀਡੀਆ ਰਾਹੀਂ ਇੱਕ ਸਰਪੰਚ ਸੀਐਮ ਸਾਹਿਬ ਦੇ ਧਿਆਨ ਚ ਆ ਗਈ ਸੀ ਉਹ ਗੱਲ। ਉਹ ਜਦੋਂ ਸਰਪੰਚ ਲਾਈਵ ਹੋਏ ਤੇ ਸੀਐਮ ਸਾਹਿਬ ਨੇ ਸੁਣਿਆ, ਉਹ ਜਰੀਆ ਤੁਸੀਂ ਲੋਕ ਬਣੇ, ਪੱਤਰਕਾਰ ਭਰਾ ਬਣੇ, ਤਾਂ ਉਹ ਤੇ ਐਕਸ਼ਨ ਹੋਇਆਗਾ। ਸੋ ਐਸੀ ਜਿਹੜੀ ਗੱਲ ਸਾਹਮਣੇ ਆਊਗੀ, ਐਸੀ ਕੋਈ ਗੱਲ ਨਹੀਂ ਕਿ ਉਹ 'ਚ ਦੇਰੀ ਹੋਊਗੀ, ਉਹ ਤੇ ਕੋਈ ਐਕਸ਼ਨ ਹੋਊਗਾ। 31 ਮਈ ਡੈਡਲਾਈਨ ਆ। ਹਰ ਚੀਜ਼ ਨੂੰ ਜਦੋਂ ਨਾ ਲੜਾਈ ਵੱਡੀ ਹੋਵੇ, ਥੋੜ੍ਹੀਆਂ ਪ੍ਰਬੰਧ ਕਰਨ ਤੇ ਸਮਾਂ ਲੱਗ ਜਾਂਦਾ, ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ।
ਸਰ, ਜਿਹੜੀ ਹੈੱਡ ਕਾਂਸਟੇਬਲ ਫੜੀ ਗਈ ਸੀ, ਉਹਦੀ ਜ਼ਮਾਨਤ ਹੋਈ। ਲੋਕਾਂ ਵਿੱਚ ਕਾਫੀ ਆਕਰੋਸ਼ ਹੈ ਵੀ ਉਹਦੀ ਕੋਈ ਬਿਲਡਿੰਗ ਨਹੀਂ ਢਾਈ ਗਈ। ਆਮ ਬੰਦਾ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਉਹਦੀ ਬਿਲਡਿੰਗ ਸਭ ਤੋਂ ਪਹਿਲਾਂ ਢਾਈ ਜਾਂਦੀ ਹੈ ਮਕਾਨ।
ਦੇਖੋ, ਕਾਨੂੰਨ ਆਪਣੀ ਉਹਦੇ 'ਚ ਰਹਿ ਕੇ ਕੰਮ ਕਰ ਰਿਹਾ ਹੈਗਾ। ਉਹ ਜਦੋਂ ਪਤਾ ਲੱਗਿਆ ਤੇ ਕਾਨੂੰਨੀ, ਮਤਲਬ ਕਿ ਪੁਲਿਸ ਨੇ ਤੇ ਸਰਕਾਰ ਨੇ ਫੜੀ ਆ ਨਾ। ਜੇ ਕੋਈ ਇਦਾਂ ਦੀ ਗੱਲ ਹੁੰਦੀ, ਉਹਨੂੰ ਕਿਉਂ ਫੜਦੇ ਵੀ ਤਾਂ ਮੁਲਾਜ਼ਮ ਆਪਾਂ ਨੂੰ ਛੱਡ ਦਿਓ। ਪਰ ਕਾਨੂੰਨ ਨੇ ਕਿਸੇ ਨੂੰ ਨਹੀਂ ਬਖਸ਼ਿਆ, ਸਰਕਾਰ ਨੇ ਕਿਸੇ ਨੂੰ ਨਹੀਂ ਬਖਸ਼ਿਆ। ਪੁਲਿਸ ਆਪਣਾ ਕੰਮ ਕਰ ਰਹੀ ਹੈ। ਉੱਥੇ ਕੋਈ ਟੈਕਨੀਕਲ ਗੱਲ ਹੋਊ, ਕਾਨੂੰਨੀ ਗੱਲ ਹੋਊ, ਕਿਵੇਂ ਉਹ ਤਾਂ ਕੋਰਟ 'ਚੋਂ ਜ਼ਮਾਨਤ ਮਿਲੀ ਆ, ਕਿਵੇਂ ਮਿਲੀ ਆ, ਸੋ ਉਹ ਤਾਂ ਉਹੀ ਦੱਸ ਸਕਦੇ ਨੇ।
ਨਿਕਲ ਕੇ ਵੀ ਚਿੱਟਾ ਫੜੇ ਨਹੀਂ ਗਏ
ਹਾਂਜੀ,
ਕਾਨੂੰਨੀ ਕਾਰਵਾਈ ਚੋਂ ਨਿਕਲ ਗਈ, ਕੋਈ ਨਸ਼ਾ ਹੀ ਨਹੀਂ ਸੀ।
ਉੱਥੇ ਦੇਖੋ ਹੁਣ ਕੀ ਕਾਨੂੰਨੀ ਦਿੱਕਤ ਆਈ ਹੈਗੀ, ਇਹ ਤਾਂ ਦੇਖੋ।
ਜਿਵੇਂ ਪਿੰਡਾਂ ਦੇ ਵਿੱਚ, ਦਿਹਾਤੀ ਦੇ ਵਿੱਚ, ਜਿਵੇਂ ਸ਼ਹਿਰ ਦੇ ਵਿੱਚ ਕਾਰਵਾਈ, ਪਿੰਡਾਂ ਦੇ ਵਿੱਚ ਵੀ ਲੋਕ ਮੰਗ ਕਰਦੇ ਆ ਵੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ।
ਤੁਸੀਂ ਪਿੰਡ ਸ਼ਹਿਰਾਂ 'ਚ ਹੁੰਦੀ ਆ, ਪਿੰਡਾਂ ਦੇ ਵਿੱਚ ਵੀ ਰੇਡ ਵਗੈਰਾ ਕੀਤੀ
ਦੇਖੋ, ਬਿਲਕੁਲ ਸੰਗਠਨ ਬਣ ਰਿਹਾ ਹੈਗਾ, ਹਰ ਚੀਜ਼ ਨੂੰ ਸਮਾਂ ਲੱਗਦਾ। ਮੈਂ ਪਹਿਲੇ ਹੀ ਤੁਹਾਨੂੰ ਕਿਹਾ ਵੀ ਅਸੀਂ ਘਰ ਘਰ ਪਹੁੰਚਾਂਗੇ। ਦੇਖੋ, ਟੀਮ ਬਣ ਗਈ, ਪਹਿਲਾਂ ਅਸੀਂ ਲੱਗੇ, ਫਿਰ ਹੁਣ ਹਲਕਾ ਕੋਆਰਡੀਨੇਟਰ, ਫਿਰ ਬਲਾਕਾਂ ਤੱਕ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, 7 ਤਰੀਕ ਤੋਂ ਤੁਸੀਂ ਸਾਨੂੰ, ਸਾਡੀ ਟੀਮ ਨੂੰ, ਪ੍ਰਸ਼ਾਸਨ ਨੂੰ, ਐਮਐਲਏ ਸਾਹਿਬਾਨਾਂ ਨੂੰ, ਜਿਹੜੇ ਵੀ ਪੋਸਟ ਤੇ ਕੋਈ ਅਧਿਕਾਰੀ ਸਾਹਿਬਾਨ ਸਰਕਾਰ ਨਾਲ ਜੁੜਿਆ ਹੋਇਆ, ਤੁਹਾਨੂੰ ਪਿੰਡਾਂ 'ਚ, ਗਰਾਊਂਡਾਂ 'ਚ, ਸੱਥਾਂ ਦੇ ਵਿੱਚ ਤੁਹਾਨੂੰ ਆਮ ਦਿਸਣਗੇ। 7 ਤਰੀਕ ਤੋਂ 2 ਮਹੀਨੇ ਤੁਸੀਂ ਸਾਨੂੰ ਸਾਰਿਆਂ ਨੂੰ ਪਿੰਡਾਂ 'ਚ ਦੇਖੋਗੇ। ਕੋਈ ਗੱਲ ਤੁਹਾਡੇ ਜ਼ਰੀਏ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਸਾਡੇ ਸਾਹਮਣੇ ਆਉਂਦੀ ਆ, ਸਰਕਾਰ ਦੇ ਸਾਹਮਣੇ ਆਉਂਦੀ ਆ, ਪ੍ਰਸ਼ਾਸਨ ਦੇ ਸਾਹਮਣੇ ਆਉਂਦੀ ਆ, ਕਲੀਅਰ ਫੰਡਾ ਉੱਤੇ ਕੋਈ ਐਕਸ਼ਨ ਹੋਊਗਾ, ਕੋਈ ਨਹੀਂ ਬਖਸ਼ਿਆ ਜਾਊਗਾ। ਕੋਈ ਕਾਨੂੰਨ ਦੇ ਜਿਹੜੀ ਦਾਇਰੇ 'ਚ ਗੱਲ ਆ ਕਿ ਉੱਥੇ ਕਾਨੂੰਨੀ ਟੈਕਨੀਕ ਜਾਂ ਤਕਨੀਕੀ ਕੋਈ ਦਿੱਕਤ ਆ ਰਹੀ ਹੈ, ਕੋਈ ਟੈਕਨੀਕਲ ਦਿੱਕਤ ਆ ਰਹੀ ਹੈ, ਉਹ ਦੇਖੋ ਕਾਨੂੰਨ ਦੇਖੋ। ਸਾਡਾ ਕੰਮ ਆ, ਸਾਡੇ ਸੰਗਠਨ ਦਾ ਕੰਮ ਆ ਅਵੇਅਰਨੈਸ ਲੈ ਕੇ ਆਉਣਾ, ਲੋਕਾਂ ਤੱਕ ਜਾਣਾ, ਕੋਈ ਗੱਲ ਕਿਤੇ ਨਹੀਂ ਸੁਣੀ ਜਾ ਰਹੀ ਉਹਨੂੰ ਉੱਪਰ ਤੱਕ ਪਹੁੰਚਾਉਣਾ, ਠੀਕ ਹੈ, ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕਰਨਾ ਕਿ ਅਸੀਂ ਤੁਹਾਡੇ ਘਰੇ ਆਏ ਹਾਂ, ਤੁਹਾਡੀ ਲੜਾਈ ਲੜਨ ਆਏ ਹਾਂ, ਸਾਡਾ ਸਾਥ ਦਿਓ। ਅਸੀਂ ਇਹ ਮੁਹਿੰਮ ਨੂੰ ਇੱਕ ਨਾਮੀ ਮੁਹਿੰਮ ਹੋਣ ਨਹੀਂ ਦੇਣਾ ਵੀ ਇੱਕ ਨਾਮ ਦੀ ਮੁਹਿੰਮ ਸੀ। ਅਸੀਂ ਇਹ ਮੱਥ ਕੇ ਇੱਥੇ ਆਏ ਹਾਂ, ਠੀਕ ਹੈ, ਕਿ ਅਸੀਂ ਇਹਨੂੰ ਜੜੋਂ ਖਤਮ ਕਰਾਂਗੇ, ਓਨਾ ਟਾਈਮ ਇਹ ਲੜਾਈ ਲੜਾਂਗੇ।
ਪਿੰਡਾਂ ਦਾ ਕਿੰਨੀ ਸਹਿਯੋਗ ਮਿਲਦਾ?
ਲੋਕਾਂ ਦੇ ਵਿੱਚ, ਪਿੰਡਾਂ 'ਚ ਜਾ ਕੇ।
ਬਿਲਕੁਲ ਜੀ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ, ਉਹ ਵਧਾਈ ਦੇ ਪਾਤਰ ਨੇ ਪੰਚ, ਸਰਪੰਚ ਤੇ ਐਮਸੀ ਸਾਹਿਬਾਨ ਜਿਹੜਿਆਂ ਨੇ ਮਤੇ ਪਾਤੇ ਕਿ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ। ਉਹ ਸਰਪੰਚ ਸਾਹਿਬਾਨ, ਮੇਰੇ ਮਾਨਸਾ ਦੀ ਗੱਲ ਕਰਾਂ ਤੇ ਮੈਂ ਮਾਨਸਾ ਦੇ ਵਿੱਚ ਘੱਟੋ ਘੱਟ 40-50 ਪੰਚਾਇਤਾਂ ਤੋਂ ਮਤੇ ਪਵਾ ਚੁੱਕਿਆ, 63 ਪੰਚਾਇਤਾਂ ਨੇ ਟੋਟਲ ਮਤੇ ਪਵਾ ਚੁੱਕੇ ਹਾਂ ਤੇ ਉੱਥੇ ਕੋਈ ਜ਼ਮਾਨਤ ਨਹੀਂ ਕਰਾ ਰਿਹਾ, ਕੋਈ ਤੁਰ ਨਹੀਂ ਰਿਹਾ। ਜੇ ਪਿੰਡ ਦੇ ਵਿੱਚ ਕੋਈ ਗਲਤ ਅਵਾਰਾਗਰਦੀ ਕਰਦਾ ਤਾਂ ਟੋਲ ਫ੍ਰੀ ਨੰਬਰ ਦਿੱਤਾ ਹੋਇਆ ਸਰਕਾਰ ਨੇ, ਕੋਈ ਨਾਮ ਨਹੀਂ ਆਉਂਦਾ, ਸਿੱਧਾ ਨਾਮ ਜਾਂਦਾ ਤੇ ਪੁਲਿਸ ਦੀ ਰੇਡ ਹੁੰਦੀ ਹੈ ਤੇ ਜਿੱਥੋਂ ਕੋਈ ਚੀਜ਼ ਪਤਾ ਲੱਗਦੀ ਹੈ ਤੇ ਉੱਥੇ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਸਰ, ਲੋਕਾਂ ਦਾ ਪੁਲਸੀ ਯਾਨੀ ਕਿ ਇਤਲਾਹ ਕਰ ਦਿੰਦੀ, ਜਿਵੇਂ ਸਮਝ ਲਓ ਆਮ ਬੰਦਾ ਕੋਈ ਇਤਲਾਹ ਦੇ ਜਾਂ ਨਸ਼ਾ ਤਸਕਰ ਹੈ, ਲੇਕਿਨ ਬਾਅਦ ਚੋਂ ਬਾਹਰ ਆ ਕੇ ਫਿਰ ਉਸੇ ਘਰ ਤੇ ਅਟੈਕ ਕਰਦਾ ਸਰ, ਲੋਕਾਂ 'ਚ ਡਰ ਬਣਿਆ, ਕੋਈ ਇਤਲਾਹ ਦਿੰਦਾ ਨਹੀਂ।
ਨਹੀਂ, ਡਰ ਵਾਲੀ ਕੋਈ ਗੱਲ ਨਹੀਂ ਜੀ। ਦੇਖੋ, ਲੜਾਈ ਹੈ ਨਾ ਜਿਹੜੀ ਬਾਈ ਜੀ, ਯੁੱਧ ਜਦੋਂ ਨਾਮ ਹੈ, ਨਾਮ ਆ ਗਿਆ ਯੁੱਧ, ਯੁੱਧ ਚੀਜ਼ ਹੀ ਇਹੋ ਜਿਹੀ ਆ, ਉਦੋਂ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਮੱਥ ਕੇ ਚੱਲਣੀਆਂ ਪੈਂਦੀਆਂ ਨੇ। ਦੇਖੋ, ਜਦੋਂ ਆਪਾਂ ਸੰਘਰਸ਼ 'ਚ ਪੈਂਦੇ ਹੈਗੇ, ਇਹ ਜਿਹੜਾ ਨਸ਼ਾ ਤੇ ਹੁਣ ਤੱਕ ਕਿਸੇ ਨੇ ਹੱਥ ਕਿਉਂ ਨਹੀਂ ਪਾਇਆ? ਫਿਰ ਦੇਖੋ, ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ। ਅਸੀਂ ਬੈਠੇ ਹਾਂ, ਸਾਡੀ ਟੀਮ ਬੈਠੀ ਆ, ਭਰੋਸਾ ਰੱਖੋ ਸਾਡੇ ਤੇ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕਿਤੇ ਲੱਗਦੀ ਆ ਗੜਬੜ, ਸਾਨੂੰ ਦੱਸੋ, ਠੀਕ ਹੈ? ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਖੜੂਗਾ। ਕੋਈ ਆਫੀਸਰ ਤੁਹਾਡੀ ਨਹੀਂ ਸੁਣਦਾ ਜਾਂ ਕੋਈ ਪਿੰਡ ਦਾ ਸਮਾਜ ਸੇਵੀ ਬੰਦਾ ਦੇਖੋ ਕੋਈ ਕੰਪਲੇਂਟ ਕਰਦਾ, ਉਹਦੀ ਨਹੀਂ ਸੁਣਵਾਈ ਹੁੰਦੀ, ਅਸੀਂ ਬੈਠੇ ਹਾਂ, ਹਰ ਦੇ ਜਵਾਬਦੇਹ ਆ, ਪ੍ਰਸ਼ਾਸਨ ਵੀ ਜਵਾਬਦੇਹ ਆ। ਪਰ ਕਈ ਵਾਰ ਕੀ ਹੋ ਜਾਂਦਾ, ਉਹ ਗੱਲ ਨਾ ਵਧਾ ਚੜਾ ਕੇ ਆਪੋਜੀਸ਼ਨ ਪ੍ਰੋਪੋਗੰਡਾ ਕਰ ਦਿੰਦੀ ਆ। ਆਪਣੀ ਨਿੱਜੀ ਟਸਰ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਨੇ, ਕਈ ਦੇਖਣ 'ਚ ਵੀ ਕੇਸ ਆਏ ਨੇ ਕਿ ਆਪਣੀ ਨਿੱਜੀ ਟਸਰ ਕੱਢਣ ਲਈ ਕੰਪਲੇਂਟਾਂ ਕਰੀ ਜਾਂਦੇ ਨੇ ਪਿੰਡ 'ਚ, ਪਿੰਡ ਦੇ ਵਿੱਚ ਹੁੰਦੀ ਆ ਨੋਕ ਝੋਕ। ਸੋ ਬੜੀ ਕਲੀਅਰ ਇਹ ਗੱਲ ਆ ਕਿ ਕੋਈ ਜੇ ਵੇਚਦਾ ਹੋਵੇ ਜਾਂ ਕੋਈ ਭਾਗੀਦਾਰ ਹੋਵੇ, ਉਹਨੂੰ ਪੁਲਿਸ ਜਾਂ ਸਰਕਾਰ ਬਖਸ਼ੂ, ਇਹ ਹੁਣ ਤੁਸੀਂ ਦੇਖਣ ਨੂੰ ਨਹੀਂ, ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ। ਜਦੋਂ ਡੈੱਡਲਾਈਨ ਹੀ ਦੇਤੀ, ਇੱਕ ਡੀਜੀਪੀ ਸਾਹਿਬ ਡੈੱਡਲਾਈਨ ਦੇ ਰਹੇ ਨੇ ਕਿ 31 ਮਈ ਤੱਕ ਜੇ ਕੋਈ ਆਫੀਸਰ ਦੇ ਹਲਕੇ ਚੋਂ ਕਿਤੋਂ ਵੀ ਮਿਲ ਗਿਆ, ਉੱਥੋਂ ਦਾ ਥਾਣਾ ਮੁਖੀ ਜਾਂ ਉੱਥੋਂ ਦਾ ਡਿਵੀਜ਼ਨ ਮੁਖੀ, ਉੱਥੋਂ ਦਾ ਜ਼ਿਲ੍ਹਾ ਮੁਖੀ ਜ਼ਿੰਮੇਵਾਰ ਹੋਊ। ਬਹੁਤ ਵੱਡੀ ਗੱਲ ਆ, ਸਮਝਣ ਦੀ ਕੋਸ਼ਿਸ਼ ਕਰੋ। ਪਰ ਕਿਤੇ ਨਾ ਕਿਤੇ ਇਹ ਅਵੇਅਰਨੈਸ ਦੀ ਲੋੜ ਆ। ਦੇਖੋ, ਹੌਲੀ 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 ਕੋਹੜ ਆ ਜਿਹੜਾ ਇਹ ਨਿਕਲੂਗਾ, ਪਰ ਜਦ ਸਾਡਾ, ਤੁਹਾਡਾ, ਹਰ ਇੱਕ ਉਸ ਇਨਸਾਨ ਦਾ ਜਿਹੜਾ ਪੰਜਾਬ ਦੀ ਧਰਤੀ ਤੇ ਜਿਹਨੇ ਜਨਮ ਲਿਆ, ਜਿਹਨੂੰ ਪਿਆਰ ਆ, ਜਿਹਨੇ ਇੱਥੋਂ ਦਾ ਪਾਣੀ ਪੀਤਾ ਗਾ, ਜਦੋਂ ਉਹਦੇ ਮਨ 'ਚ ਇੱਕ ਗੱਲ ਵਲ ਰਹੀ ਆ ਕਿ ਨਸ਼ੇ ਦਾ ਕੋਹੜ ਖਤਮ ਕਰਨਾ, ਇਹ ਹੋ ਜੂ, ਕੋਈ ਵੱਡੀ ਗੱਲ ਨਹੀਂ। ਥੋੜ੍ਹਾ ਜਿਹਾ ਚੈਲੰਜ ਆ, ਇਹਨੂੰ ਐਕਸੈਪਟ ਕਰਾਂਗੇ ਤੇ ਤਕੜੇ ਹੋ ਕੇ ਲੜਾਂਗੇ। ਤੇ ਵੱਡੀ ਗੱਲ ਹੈ ਜੀ ਇਹ। It means
ਤੇ ਤਲਵੰਡੀ ਸਾਬੋ ਦਾ ਮਹਿੰਗਾ ਹੈ।
ਇਹ ਤਾਂ ਪੁਲਿਸ ਮੁਲਾਜ਼ਮ ਗੱਡੀ ਦੀ ਦੇ ਮੁਲਾਜ਼ਮ
ਦੇਖੋ ਜੀ, ਜੇ ਕਿਤੇ ਇਹੋ ਜਿਹੀ ਕੋਈ
ਨਾ ਉਹ ਕਦੇ ਪੁਲਿਸ ਨੂੰ ਫੋਨ ਕਰਦੇ, ਕਦੇ ਕੋਈ ਆਈ ਨਹੀਂ।
ਦੇਖੋ ਕਿ
ਹਰ ਡੇ ਦੀ ਬਾਤ ਪਾਰਟੀ ਨੂੰ ਜਾਂਦੀ ਹੈ।
ਮੈਂ ਤੁਹਾਡੀ ਗੱਲ ਸਮਝਦਾ, ਜਿਹੜਾ ਬੰਦਾ ਕੋਈ ਪੁਲਿਸ ਮੁਲਾਜ਼ਮ ਆ ਜਾਂ ਕੋਈ ਲੀਡਰ ਸਾਹਿਬਾਨ ਆ, ਕੋਈ ਵੀ ਪੀਂਦਾ ਗਾ, ਉਹਦੀ ਸ਼ਿਕਾਇਤ ਹੋ ਗਈ, ਉਹਨੇ ਰਗੜਿਆ ਜਾਣਾ ਗਾ, ਠੀਕ ਹੈ। ਕਿਤੇ ਦੇਰੀ ਹੋ ਗਈ, ਕਿਤੇ ਕਮੀਆਂ ਹੋਣਗੀਆਂ। ਮੈਂ ਨਹੀਂ ਕਹਿੰਦਾ ਵੀ ਹਰ ਚੀਜ਼ ਦੇਖੋ ਇੱਕੋ ਦਿਨ ਹੀ ਸਹੀ ਹੋ ਜਾਂਦੀ ਆ। ਜੇ ਆਪਾਂ ਘਰ ਦਾ ਢਾਂਚਾ ਵੀ ਠੀਕ ਕਰਨ ਤੇ ਲੱਗ ਜਾਈਏ ਮੱਥ ਕੇ ਨਾ, ਉਹ ਵੀ 6 ਮਹੀਨੇ ਸਾਲ ਲੈ ਜਾਂਦਾ ਗਾ। ਸੋ ਇਹ ਢਾਂਚਾ ਬੜਾ ਵਿਗੜਿਆ ਹੋਇਆ, ਪੁਰਾਣੀਆਂ ਪਿਰਤਾਂ ਪਈਆਂ ਹੋਈਆਂ ਨੇ, ਜਿਹੜੇ ਪੁਰਾਣੇ ਰੀਤੀ ਰਿਵਾਜ ਪੁਰਾਣੀਆਂ ਸਰਕਾਰਾਂ ਦੇ, ਪੁਰਾਣੇ ਪਾਰਟੀਆਂ ਦੇ ਸਾਡੇ ਝੋਲੀ ਪਏ ਨੇ। 3 ਸਾਲਾਂ ਦੇ ਵਿੱਚ ਬਹੁਤ ਹੱਦ ਤੱਕ ਨਹੀਂ, 70% ਲੜਾਈ ਲੜ ਕੇ ਇਸ ਨੂੰ ਨਜਿੱਠ ਲਿਆ। ਇੱਕ ਲੜਾਈ ਨਹੀਂ, ਨਸ਼ੇ ਦੇ ਨਾਲ ਨਾਲ ਕਰਪਸ਼ਨ ਦੀ ਲੜਾਈ ਚੱਲ ਰਹੀ ਆ, ਕਰਪਸ਼ਨ ਦੇ ਨਾਲ ਇੱਕ ਨਵੀਂ ਲੜਾਈ ਆ ਜਿਹੜੀ ਪਾਣੀਆਂ ਦਾ ਮੁੱਦਾ ਤੁਸੀਂ ਵੇਖ ਰਹੇ ਹੋ। ਦੇਖੋ, ਯੁੱਧ ਕੋਈ ਇਹ ਨਹੀਂ ਕਿ ਇੱਕ ਚੀਜ਼ ਦੀ ਆ, ਜਦੋਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਤਾਂ ਸਰਕਾਰ ਤੇ ਤਾਂ ਸਿਸਟਮ ਤੇ ਸਾਰੇ ਪੱਖਾਂ ਨੂੰ ਵੇਖ ਕੇ ਲਿਆ ਜਾਂਦਾ। ਹੁਣ ਪਾਣੀਆਂ ਦਾ ਬਹੁਤ ਵੱਡਾ ਮੁੱਦਾ ਤੁਸੀਂ ਸਾਰੇ ਵੇਖ ਰਹੇ ਹੋ, ਉਹਨੇ ਵੀ ਹੁਣ ਬਹੁਤ ਵੱਡਾ ਰੂਪ ਲੈਣਾ, ਉਹ ਵੀ ਇੱਕ ਯੁੱਧ ਹੀ ਹੋਊ ਪੰਜਾਬ ਦੇ ਲੋਕਾਂ ਦਾ।
ਸਾਹਿਬ ਆਪ ਨਿਗਰਾਨੀ ਤੇ
ਬਿਲਕੁਲ ਜੀ, ਸੀਐਮ ਸਾਹਿਬ ਕੱਲ ਗਏ ਨੇ, ਕੋਈ ਇੱਕ ਜਿਵੇਂ ਨੰਗਲ ਪਹੁੰਚੇ ਨੇ ਤੇ ਅੱਜ ਸਰਬ ਪਾਰਟੀ ਮੀਟਿੰਗ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਉਹ 'ਚ ਵੀ ਫੈਸਲੇ ਲਏ ਗਏ ਨੇ।
ਨੰਗਲ।
ਹੁਣ ਤਕੜੇ ਹੋ ਕੇ ਲੜਾਈ ਲੜਾਂਗੇ।
ਤਲਵੰਡੀ ਸਾਬੋ ਹਲਕਾ ਬਲਾਕ ਪ੍ਰਧਾਨ ਪੁਲਿਸ ਦਾ ਕੋਈ ਫੜਿਆ ਗਿਆ?
ਦੇਖੋ,
ਰੀਸੈਂਟ ਹੁਣੀ ਮੈਸੇਜ।
ਮੇਰੇ ਧਿਆਨ 'ਚ ਨਹੀਂ ਹੈਗਾ, ਮੇਰੇ ਧਿਆਨ 'ਚ ਨਹੀਂ, ਤੁਹਾਡੇ ਤੋਂ ਮੈਨੂੰ ਪਤਾ ਚੱਲਿਆ। ਜੇ ਕੋਈ ਫੜਿਆ ਗਿਆ ਤੁਸੀਂ ਦੱਸ ਰਹੇ ਹੋ ਤਾਂ ਕੁਦਰਤੀ ਗੱਲ ਹੈ ਜੀ, ਉਹ ਭੁਗਤੂਗਾ, ਜਿਹੜਾ ਕਰੂਗਾ ਉਹ ਭਰੂਗਾ।
ਚਹਿਲ ਸਾਹਿਬ ਨੇ ਟੋਲ ਫ੍ਰੀ ਨੰਬਰ ਦਿੱਤਾ ਗਿਆ, ਉੱਤੇ ਤੁਹਾਡਾ ਡਿਊਟੀ ਉੱਤੇ ਸ਼ੋਅ ਨਹੀਂ ਕਿਸੇ ਦਾ ਪਤਾ ਕਰ, ਪਰ ਇਹ ਤੇ ਕੋਈ ਵੀ ਸਮੱਸਿਆ ਆ ਰਹੀ ਹੈ ਕਿ ਲੋਕ ਦੁਸ਼ਮਣੀਆਂ ਕੱਢ ਰਹੇ, ਕੁਛ ਵੀ ਕਰ ਰਹੇ, ਉਹਦੀ ਵੀ ਨਾਲ ਦੇਖ ਰੇਖ ਕੀਤੀ ਜਾਊਗੀ, ਬੰਦਾ ਦੁਸ਼ਮਣੀ ਮਾਰਾ ਕੋਈ ਨਹੀਂ, ਉਹ ਮਤਲਬ ਕਿਸੇ ਦਾ ਨਾਮ ਨਾ ਲਵੇ।
ਬੜੀ ਬਰੀਕੀ 'ਚ ਕੰਮ ਹੋ ਰਿਹਾ ਜੀ। ਐਸੇ ਕਰਕੇ ਕਈ ਵਾਰ ਨਾ ਖਬਰ ਆ ਜਾਂਦੀ ਹੈ ਕਿ ਯਾਰ ਅਸੀਂ ਟੋਲ ਫ੍ਰੀ ਤੇ ਪਾਇਆ ਸੀਗਾ, ਅਸੀਂ ਫਲਾਣੇ ਆਫੀਸਰ ਨੂੰ ਦੱਸਿਆ ਸੀਗਾ, ਉੱਥੇ ਬੰਦਾ ਫੜਿਆ ਗਿਆ ਤੇ ਉੱਥੇ ਕੋਈ ਪੁਲਿਸ ਨਹੀਂ ਪਹੁੰਚੀ ਜਾਂ ਕੋਈ ਲੀਡਰ ਨਹੀਂ ਪਹੁੰਚਿਆ। ਉਹ ਕਾਰਨ ਕੀ ਹੈ ਜੀ? ਇਹ ਕਿਤੇ ਨਾ ਕਿਤੇ ਇਹੀ ਦਿੱਕਤਾਂ ਨੇ, ਫਿਰ ਉਹ ਨੈਗੇਟਿਵਿਟੀ ਚੱਲਦੀ ਆ। ਮਤਲਬ ਜੇ ਕੋਈ ਮੁਲਾਜ਼ਮ ਪੀਂਦਾ, ਮਤਲਬ ਜਿਵੇਂ ਤੁਹਾਡੇ ਇੱਧਰੋਂ ਇੱਕ ਸਵਾਲ ਆਇਆ ਸੀਗਾ, ਤਾਂ ਉਹਦਾ ਡੋਪ ਟੈਸਟ ਹੋ ਕੇ ਸਸਪੈਂਡ ਡਿਸਮਿਸ ਹੋ ਹੀ ਜਾਣਾਗਾ ਜੀ, ਠੀਕ ਹੈ। ਉਹ ਕੋਈ ਉਹਦਾ ਕੋਈ ਪੱਖ ਰੱਖ ਹੀ ਨਹੀਂ ਸਕਦਾ, ਉਹ ਚੌਂਕ ਤੇ ਖੜਾ ਗਾ, ਤੁਸੀਂ ਕੋਈ ਵੀ ਤਾਂ ਡੋਪ ਕਰਾ ਦਿਓ, ਉਹਨੂੰ ਕਿਹੜਾ ਕਿਸੇ ਮਨਾ ਕਰਦੇ ਆ ਜਾਂ ਕੋਈ ਪਾਰਟੀ ਮਨਾ ਕਰਦੀ ਆ ਜਾਂ ਕੋਈ ਆਫੀਸਰ ਮਨਾ ਕਰਦਾ ਕਿ ਸਾਡਾ ਡੋਪ ਨਾ ਕਰਾਓ, ਤੁਹਾਨੂੰ ਲੱਗਦਾ ਫੜੋ ਕੁੱਟ ਤੇ ਉੱਥੇ ਹੀ ਕਰੋ ਫੋਨ। ਥੋੜ੍ਹਾ ਜਿਹਾ ਸਾਨੂੰ ਵੀ ਤਕੜੇ ਹੋਣਾ ਪਊ, ਸਾਨੂੰ ਵੀ ਇਹ ਚੀਜ਼ ਨਾਲ ਲੜਨਾ ਤਾਂ ਪੈਣਾ ਹੀ ਹੈਗਾ। ਜੇ ਆਪਾਂ ਕਹਾਂਗੇ ਵੀ ਕਿਸੇ ਦੇ ਸਿੱਟ ਕੇ ਕੰਮ ਹੋ ਜੂ ਤਾਂ ਹੋਣਾ ਨਹੀਂ। ਹੁਣ ਅਸੀਂ ਮਨ ਬਣਾਇਆ, ਮੈਂ ਕੋਆਰਡੀਨੇਟਰ ਸਾਹਿਬਾਨ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨਾਲ ਜਿਸ ਦਿਨ ਬਾਈ ਭੱਲਾ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ, ਪਹਿਲੇ ਦਿਨ ਬੈਠ ਕੇ ਗੱਲ ਹੋਈ ਸੀ ਵੀ ਦੇਖੋ ਜਦੋਂ ਆਪਾਂ ਕੋਈ ਵੱਡੀ ਲੜਾਈ ਦੇ ਵਿੱਚ ਪੈਂਦੇ ਹਾਂ, ਬਹੁਤ ਵੱਡੀ ਲੜਾਈ ਹੈ, ਦੂਜਾ ਆਤੰਕਵਾਦ ਹੈ ਇਹ ਆਪਾਂ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ ਜਿਹੜਾ ਆਇਆ ਸੀ ਉਸ ਤੋਂ ਵੀ ਖਤਰਨਾਕ ਰੂਪ ਆ, ਕਿਉਂਕਿ ਇਹਦੇ ਵਿੱਚ ਇਹ ਜਿਹੜੇ ਮੁੰਡੇ ਨਸ਼ਾ ਕਰਦੇ ਆ ਰੋਗੀ ਨੇ, ਇਹ ਜਦੋਂ ਰੋਗੀ ਕੋਈ ਹੋ ਜਾਂਦਾ ਉਹ ਤੜਫਦਾ ਕਰਦਾ ਗਾ, ਤੇ ਇਹਦੇ ਵਿੱਚ ਕੀ ਨਾ ਤੇ ਆਪਾਂ ਕੁੱਟ ਮਾਰ ਸਕਦੇ ਹਾਂ, ਨਾ ਆਪਾਂ ਉਹਨੂੰ ਫੜ ਕੇ ਅੰਦਰ ਸੁੱਟ ਸਕਦੇ ਹਾਂ, ਕਿਉਂਕਿ ਅੰਦਰ ਸੁੱਟਤਾ ਉਹਨੂੰ ਕਿਤੇ ਨਾ ਕਿਤੇ ਘਾਟ ਮਹਿਸੂਸ ਹੋਈ ਦੀ ਮੌਤ ਵੀ ਹੋ ਸਕਦੀ ਆ। ਬਹੁਤ ਪੱਖ ਵੇਖਣੇ ਪੈਂਦੇ ਨੇ, ਬਹੁਤ ਪੱਖ ਨੇ ਜਿਹੜੀ ਪੁਲਿਸ ਨੂੰ ਵੀ ਵੇਖਣੇ ਪੈਂਦੇ ਨੇ, ਕਿਉਂਕਿ ਐਕਸ਼ਨ ਲੈਂਦੇ ਨੇ ਜਦੋਂ, ਉਦੋਂ ਫਿਰ ਜਦੋਂ ਡੂੰਘਾਈ 'ਚ ਜਾਂਦੇ ਆ ਤਾਂ ਬਹੁਤ ਗੱਲਾਂ ਨੇ ਜਿਹੜੀਆਂ ਵਿਚਾਰ ਕੇ ਕਰਨੀਆਂ ਪੈਂਦੀਆਂ ਨੇ, ਉਹਦਾ ਪੱਖ ਵੀ ਦੇਖਣਾ ਪੈਂਦਾ, ਉਹਦਾ ਇਲਾਜ ਵੀ ਕਰਾਉਣਾ ਪੈਂਦਾ ਗਾ। ਜਿਹੜੀ ਇਹ ਸਖਤਾਈ ਆ ਉਹ ਲੋਕਾਂ ਲਈ ਆ ਜਿਹੜੇ ਵਰਤ ਰਹੇ ਨੇ, ਜਿਹੜੇ ਮਤਲਬ ਕਿ ਵੇਚ ਰਹੇ ਨੇ, ਜਿਹੜੇ ਧੰਦਾ ਬਣਾ ਲਿਆ, ਜਿਹੜੇ ਕੋਠੀਆਂ ਪਾਲੀਆਂ ਵੇਚ ਕੇ, ਜਿਹੜੇ ਖਾ ਰਹੇ ਨੇ, ਪੀ ਰਹੇ ਤਾਂ ਰੋਗੀ ਲੋਕ ਨੇ, ਉਹਨਾਂ ਤਾਂ ਇਲਾਜ ਵੱਲ ਸਰਕਾਰ ਦਾ ਧਿਆਨ ਆ, ਲਗਾਤਾਰ ਸਰਕਾਰ ਲੱਗੀ ਹੋਈ ਉਹਨਾਂ ਲਈ, ਹਰ ਪੱਖ ਤੋਂ ਉਹਨਾਂ ਨੂੰ ਮਦਦ ਕੀਤੀ ਜਾਊਗੀ ਜਿਹੜੇ ਰੋਗੀ ਲੋਕ ਨੇ। ਤੇ ਜਿਹੜੇ ਲੋਕ ਵੇਚਦੇ ਨੇ, ਉਹਨਾਂ ਨੂੰ ਕਿਸੇ ਹਾਲਤ ਤੇ ਨਹੀਂ ਬਖਸ਼ਿਆ ਜਾਊ।